ਭਾਈ ਲਾਈਵ ਪ੍ਰਸਾਰਣ ਚੱਲ ਰਿਹਾ ਆ। ਬਹੁਤ ਮੁੰਡੇ ਮੁਸ਼ੱਕਤਾਂ ਨਾਲ, ਜਿਨ੍ਹਾਂ ਨੇ ਪੂਰੀ ਜਿੰਦ ਜਾਨ ਲਾ ਕੇ ਟੀਮ ਨੂੰ ਇੱਥੇ ਤੱਕ ਪਹੁੰਚਾਇਆ। ਜ਼ੋਰਦਾਰ ਤਾੜੀਆਂ। ਬਾਈ ਪਵਨ ਵੀਰ ਦੀ ਅੱਖ 'ਚ ਫ੍ਰੈਕਚਰ ਆ, ਥੋੜੀ ਸੱਟ ਲੱਗ ਗਈ ਆ। ਪਹਿਲਾ ਇਨਾਮ ਦਿੱਤਾ ਜਾ ਰਿਹਾ ਆ ਟੀਮ ਬਹੁਤ ਇਹਨਾਂ ਦਾ ਇਹਨਾਂ ਦਾ ਦਿਲੋਂ ਧੰਨਵਾਦ। ਬਹੁਤ ਬਹੁਤ ਮੁਬਾਰਕਾਂ ਮਾਜਰੀ ਟੀਮ ਨੂੰ ਵੀਰ।
ਬੋਲੇ ਮਾੜਾ ਮੂੰਹ ਬੰਦ ਕਰ ਬੁੱਗੇ।
ਬਾਈ ਬਹੁਤ ਸੋਹਣਾ ਖੇਡੀ ਮਾਜਰੀ।
ਆਸ-ਪਾਸ ਦੇ ਹੋਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਦਾ, ਪਰ ਅੱਜ ਸਾਡਾ ਪਿੰਡ ਵੀ ਉਹਨਾਂ ਪਿੰਡਾਂ ਦੇ ਬਰਾਬਰ ਲੱਗ ਰਿਹਾ, ਕਿਉਂਕਿ ਸਪੋਰਟਸ ਦੇ ਵਿੱਚ ਅਸੀਂ ਬਹੁਤ ਪਿੱਛੇ ਸੀਗੇ। ਨਵੇਂ ਮੁੰਡੇ ਆਏ, ਉਹਨਾਂ ਨੇ ਪ੍ਰੈਕਟਿਸ ਕੀਤੀ ਹੈ। ਸਾਡੇ ਸਰਪੰਚ ਸਾਹਿਬ ਵੱਲੋਂ ਉਪਰਾਲਾ ਕੀਤਾ ਇਸ ਗਰਾਊਂਡ ਨੂੰ ਜਿਹੜਾ ਸਾਫ਼ ਸਫਾਈ ਕਰਕੇ ਜਿਹੜਾ ਉੱਚਾ ਨੀਵਾਂ ਸੀਗਾ ਉਹਨੂੰ ਵੀ ਠੀਕ ਕੀਤਾ, ਜਿਸ ਨਾਲ ਸਾਡੇ ਜਿਹੜੇ ਨੌਜਵਾਨ ਹੈ ਸਾਰੇ ਇਕੱਠੇ ਹੋ ਕੇ ਜਿਹੜੇ ਬਿਲਕੁਲ ਇੱਥੇ ਖੇਡਦੇ ਆ, ਪ੍ਰੈਕਟਿਸ ਕਰਦੇ ਆ। ਪਰ ਮੈਂ ਜਿੰਨੇ ਵੀ ਯੂਥ ਇੱਥੇ ਆਇਆ ਹੋਇਆ ਬਾਹਰੋਂ ਵੀ, ਮੈਂ ਉਹਨਾਂ ਨੂੰ ਇੱਕ ਜ਼ਰੂਰ ਕਹਿਣਾ ਚਾਹਾਂਗਾ ਕਿ ਭਾਈ ਸਾਹਿਬ, ਅੱਜ ਨਸ਼ਾ ਜਿਹੜਾ ਪੰਜਾਬ ਦੇ ਨੌਜਵਾਨੀ ਨੂੰ ਖਾਂਦਾ ਜਾ ਰਿਹਾ ਹੈ, ਸਭ ਨੂੰ ਮੈਂ ਇੱਕੋ ਗੱਲ ਕਹਾਂਗਾ, ਜੇ ਅਸੀਂ ਸਰਕਾਰਾਂ ਦੇ ਸਿਰ ਤੇ ਜਾਂ ਪੁਲਿਸ ਦੇ ਸਿਰ ਤੇ ਸਾਰੀਆਂ ਗੱਲਾਂ ਛੱਡ ਦਈਏ ਤਾਂ ਬਿਲਕੁਲ ਨਸ਼ਾ ਨਹੀਂ ਖਤਮ ਹੋਵੇਗਾ। ਜੇ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਨਸ਼ੇ ਵੇਚਦਾ ਹੈ ਜਾਂ ਨਸ਼ੇ ਕਰਾਉਂਦਾ ਹੈ ਜਾਂ ਕੁਝ ਵੀ ਕਰਦਾ ਹੈ, ਤਾਂ ਤੁਸੀਂ ਆਪ ਇਕੱਠੇ ਹੋ ਕੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰੋ, ਤਾਂ ਹੀ ਉਹਨਾਂ ਚੀਜ਼ਾਂ ਤੇ ਠੱਲ ਪੈ ਸਕਦੀ ਹੈ। ਨਹੀਂ ਤਾਂ ਘਰਾਂ ਦੇ ਘਰ ਬਰਬਾਦ ਹੁੰਦੇ ਡੇਲੀ ਅਸੀਂ ਦੇਖ ਰਹੇ ਹਾਂ, ਕਿਉਂਕਿ ਅਖਬਾਰਾਂ ਟੈਲੀਵਿਜ਼ਨਾਂ ਦੇ ਵਿੱਚ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮਿੰਟ ਕੇ ਬਾਅਦ ਸਾਰੀ ਖਬਰ ਫੈਲ ਜਾਂਦੀ ਹੈ। ਪਰ ਮੈਂ ਚਾਹਾਂਗਾ ਕਿ ਇੱਕ ਸਾਡਾ ਪਿੰਡ ਇੱਕ ਬਹੁਤ ਵਧੀਆ ਪਿੰਡ ਹੈ। ਮੇਰੇ ਪਿੰਡ ਦੇ ਸਾਰੇ ਨੌਜਵਾਨ ਜਿੰਨੇ ਵੀ ਹੈਗੇ ਹੈ, ਗੁਰਮੀਤ ਗੋਗੀ ਜੀ, ਸਾਡਾ ਪਿੰਡ ਇੱਕ ਬਚਿਆ ਹੋਇਆ ਸ਼ਾਇਦ। ਮੈਂ ਤਾਂ ਮੈਂ ਗੌਰ ਰੱਖਦਾ ਹੁੰਦਾ ਹਰੇਕ ਪਿੰਡ ਦੇ ਉੱਤੇ ਵੀ ਕਿ ਨਸ਼ਾ ਕਿੱਥੇ ਕਿੱਥੇ ਜਾ ਰਿਹਾ। ਸਾਡੇ ਵਿਚਕਾਰ ਧੀਮਾਨ ਸਾਹਿਬ, ਵਿੱਕੀ ਧੀਮਾਨ ਜੀ ਪਹੁੰਚੇ ਹੋਏ ਆ। ਇਹ ਵੀ ਹਰ ਚੀਜ਼ ਦੇ ਉੱਤੇ ਨਿਗਾਹ ਰੱਖਦੇ ਆ, ਕੌਣ ਕਿਆ ਕਰ ਰਿਹਾ, ਕੌਣ ਨੌਜਵਾਨ ਕਿੱਧਰ ਜਾ ਰਿਹਾ, ਕਿਹੜੇ ਪਿੰਡ ਦੇ ਨੌਜਵਾਨ ਕੀ ਕਰ ਰਹੇ ਨੇ। ਪਰ ਮੈਂ ਚਾਹਾਂਗਾ ਬਿਲਕੁਲ ਜੇ ਨਸ਼ਾ ਖਤਮ ਆਪਾਂ ਕਹਾਂਗੇ ਵੀ ਪੁਲਿਸ ਨੂੰ ਕਹਾਂਗੇ ਜਾਂ ਸਰਕਾਰਾਂ ਨੂੰ ਕਹਾਂਗੇ, ਤਾਂ ਆਪਾਂ ਨਹੀਂ ਚਾਹੁੰਦੇ ਕਹਿੰਦੇ ਵੀ ਨਸ਼ਾ ਖਤਮ ਹੋ ਜਾਵੇ। ਜਦੋਂ ਅਸੀਂ ਦਿਲੋਂ ਨਸ਼ਾ ਛੱਡਣ ਦੀ ਕੋਸ਼ਿਸ਼ ਕਰਾਂਗੇ, ਜੇ ਕੋਈ ਕਰਦਾ ਵੀ ਹੈਗਾ ਹੈ ਤਾਂ ਉਹਨੂੰ ਇਹ ਜ਼ਿੰਦਗੀ ਜਿਹੜੀ ਹੈ ਪ੍ਰਮਾਤਮਾ ਵੱਲੋਂ ਜਿਹੜੀ ਮਿਲੀ ਹੈ ਨਾ, ਇਹ ਬੜੀ ਔਖੀ ਮਿਲਦੀ ਹੈ। ਬਹੁਤ ਕਈ ਜੂਨਾਂ ਭੁਗਤ ਕੇ ਇੱਕ ਮਾਨਸ ਜੂਨ ਸਾਨੂੰ ਮਿਲਦੀ ਹੈ। ਤੇ ਮੇਰਾ ਨਾਮ ਸ਼ਮਸ਼ੇਰ ਬੱਗਾ ਹੈ, ਸਾਰੇ ਜਾਣਦੇ ਹੋਣੇ ਆ। ਮੇਰਾ R T V one channel Ropar ਤੋਂ ਚੱਲਦਾ ਹੈ। ਮੈਂ ਸਾਰੇ ਇਲਾਕਿਆਂ ਦੇ ਵਿੱਚ ਮੈਂ ਖਬਰਾਂ ਲੈਣ ਵਾਸਤੇ ਜਾਂਦਾ ਰਹਿੰਦਾ, ਪਰ ਮੈਂ ਸਭ ਨੂੰ ਦੱਸਦਾ ਵੀ ਮੈਂ ਖੁਦ ਇੱਕ ਪਿੰਡ ਤੋਂ ਬਿਲੋਂਗ ਕਰਦਾ ਤੇ ਰੋਪੜ ਜਾ ਕੇ ਮੈਂ ਆਪਣੇ ਸਟੂਡੀਓ ਮੇਰਾ ਸਾਰਾ ਕੁਝ ਰੋਪੜ ਬਣਿਆ ਹੋਇਆ ਹੈ, ਪਰ ਲੇਕਿਨ ਆਪਣਾ ਪਿੰਡ ਨੂੰ ਨਹੀਂ ਛੱਡੀਦਾ। ਪਿੰਡ ਸਾਡਾ ਸਭ ਤੋਂ ਵੱਡੀ ਚੀਜ਼ ਹੈ, ਪਿੰਡਾਂ ਨਾਲ ਜੁੜ ਕੇ ਹੀ ਰਹਿਣਾ ਚਾਹੀਦਾ ਸਭ ਨੂੰ। ਧੰਨਵਾਦ ਜੀ ਸਭ ਦਾ ਬਹੁਤ ਬਹੁਤ। ਹਾਂਜੀ।
ਪਿੰਡ ਬੰਸਾਲੀ
ਜੀ ਨਗਰ ਪੰਚਾਇਤ ਸਰਪੰਚ ਸਾਹਿਬ, ਪੰਚ ਸਾਹਿਬ ਬਿੱਟੂ ਮਨਸਾਲੀ ਜੀ ਔਰ ਸਾਡੇ ਸਾਥੀ ਦਲਜੀਤ ਸਿੰਘ ਜੀ, ਵਿੱਕੀ ਧੀਮਾਨ ਜੀ, ਬੱਗਾ ਜੀ ਔਰ ਸਾਰੇ ਹੀ ਦੋਸਤ, ਜਿੰਨੀਆਂ ਵੀ ਟੀਮਾਂ ਇਸ ਟੂਰਨਾਮੈਂਟ ਦੇ ਵਿੱਚ ਖੇਡਣ ਆਈਆਂ ਨੇ, ਆਪਣੇ ਜੋਹਰ ਦਿਖਾਉਣ ਆਈਆਂ ਨੇ, ਆਓ ਸਾਰੇ ਰਲ ਕੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਦੋਸਤੋ, ਸੱਚ ਬੋਲਣਾ ਸਾਰਿਆਂ ਨੇ। ਮੈਂ ਟੀਮਾਂ ਤਾਂ ਦੋ ਹੀ ਖੜੀਆਂ, ਬਾਕੀ ਤਾਂ ਜਾ ਚੁੱਕੇ ਨੇ। ਜਿਹਨੂੰ ਟੂਰਨਾਮੈਂਟ ਦੇ ਵਿੱਚ ਖੇਡ ਕੇ ਬਹੁਤ ਅੱਛਾ ਲੱਗਿਆ, ਬਹੁਤ ਆਨੰਦ ਆਇਆ, ਚਾਹੇ ਉਹ ਪਲੇਅਰ ਨੇ, ਚਾਹੇ ਉਹ ਦਰਸ਼ਕ ਨੇ, ਤਾਂ ਤਾੜੀਆਂ ਮਾਰ ਦਿਓ ਬਿੱਟੂ ਜੀ ਵਾਸਤੇ ਤੇ ਅੱਛਾ ਲੱਗਿਆ। ਔਰ ਨਾਲ ਦੀ ਨਾਲ ਮੈਂ ਵਧਾਈ ਦੇਣਾ ਚਾਹੁੰਦਾ ਚੇਤਨਾ ਯੂਥ ਕਲੱਬ ਦੇ ਸਾਰੇ ਹੀ ਮੈਂਬਰਾਂ ਨੂੰ, ਸਰਪੰਚ ਸਾਹਿਬ ਨੂੰ, ਬਿੱਟੂ ਮਨਸਾਲੀ ਜੀ ਨੂੰ, ਦਲਜੀਤ ਸ਼ਰਮਾ ਜੀ ਨੂੰ, ਬੱਗਾ ਜੀ ਨੂੰ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਇਸ ਟੂਰਨਾਮੈਂਟ ਦੇ ਵਿੱਚ ਤਕਰੀਬਨ ਪਿਛਲੇ ਸੱਤ ਅੱਠ ਦਿਨ ਤੋਂ ਇਹ ਰੈਗੂਲਰ ਮਿਹਨਤ ਕਰ ਰਹੇ ਨੇ। ਗਰਾਊਂਡ ਤਿਆਰ ਕੀਤਾ, ਗਰਾਊਂਡ ਦੇ ਵਿੱਚ ਜੋ ਕਮੀਆਂ ਸੀਗੀਆਂ ਟੂਰਨਾਮੈਂਟ ਨੂੰ ਇੱਕ ਸਕਸੈਸ ਬਣਾਉਣ ਵਾਸਤੇ, ਉਹ ਸਾਰਾ ਇਹਨਾਂ ਨੇ ਆਪਣਾ ਯੋਗਦਾਨ ਦਿੱਤਾ। ਮੈਂ ਸਾਰੇ ਹੀ ਦੋਸਤਾਂ ਨੂੰ ਇਹ ਅਪੀਲ ਕਰਦਾ ਕਿ ਦੋਸਤੋ, ਜਿਹੜੇ ਉਪਰਾਲੇ ਤੁਸੀਂ ਕਰਦੇ ਹੋ, ਜਿਸ ਤਰ੍ਹਾਂ ਅੱਜ ਮਨਸਾਲੀ ਦੇ ਵਿੱਚ ਟੂਰਨਾਮੈਂਟ ਹੋਇਆ, ਹੋਰ ਹੋਰ ਪਿੰਡਾਂ 'ਚ ਟੂਰਨਾਮੈਂਟ ਹੁੰਦੇ ਆ, ਬਰਾਰੀ ਵਾਲੇ ਕਰਦੇ ਨੇ, ਮਜਾਰੀ ਵਾਲੇ ਕਰਦੇ ਨੇ, ਹੋਰ ਟੂਰਨਾਮੈਂਟ ਕਰਦੇ, ਇਹ ਉਪਰਾਲੇ ਤੁਹਾਨੂੰ ਕਰਨੇ ਚਾਹੀਦੇ, ਉਹ ਕਰਦੇ ਰਹੋ, ਕਿਉਂਕਿ ਤੁਸੀਂ ਇਹਨਾਂ ਉਪਰਾਲਿਆਂ ਦੇ ਨਾਲ ਤੁਸੀਂ ਇੱਕ ਬਹੁਤ ਹੀ ਚਲਾਕ, ਬਹੁਤ ਹੀ ਚਲਾਕ ਜਿਹੜਾ ਇੱਕ ਸਾਡੇ ਦੇਸ਼ ਨੂੰ ਖਾਣ ਵਾਲਾ, ਸਾਡੇ ਪੰਜਾਬ ਨੂੰ ਖਾਣ ਵਾਲਾ, ਸਾਡੀ ਨੌਜਵਾਨੀ ਨੂੰ ਖਿਲਾਉਣ ਵਾਲਾ ਨਸ਼ਾ, ਉਹ ਬੜਾ ਚਲਾਕ ਹੈ। ਉਹਦਾ ਜੇ ਕੋਈ ਹਥਿਆਰ ਹੈ ਉਹਨੂੰ ਖਤਮ ਕਰਨ ਵਾਲਾ, ਉਹ ਸਿਰਫ ਤੁਹਾਡੀਆਂ ਖੇਡਾਂ, ਤੁਹਾਡੇ ਵਾਲੇ ਉਪਰਾਲੇ। ਜੇ ਤੁਸੀਂ ਇਹ ਉਪਰਾਲੇ ਕਰੋਗੇ ਤਾਂ ਜਿਹੜੇ ਛੋਟੇ ਬੱਚੇ ਨੇ, ਇਹ ਤੁਹਾਡੇ ਵੱਲ ਦੇਖ ਕੇ ਇਹਨਾਂ ਦਾ ਰੁਝਾਨ ਹੈ ਜਿਹੜਾ ਉਹ ਖੇਡਾਂ ਵੱਲ ਵਧੇਗਾ। ਜਦੋਂ ਖੇਡਾਂ ਵੱਲ ਵਧੇਗਾ ਤਾਂ ਹੌਲੀ ਹੌਲੀ ਜਿਹੜਾ ਸਾਡੇ ਪੰਜਾਬ ਦੇ ਵਿੱਚ ਨਸ਼ਾ ਵੱਧ ਚੁੱਕਾ ਹੈ, ਨਸ਼ੇ ਦਾ ਇੱਕ ਦਰਿਆ ਵਗ ਚੁੱਕਾ ਹੈ, ਉਹਨੂੰ ਅਸੀਂ ਸਾਰੇ ਰਲ ਕੇ ਹੌਲੀ ਹੌਲੀ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੁਣ ਸਾਡੇ ਵਿੱਕੀ ਧੀਮਾਨ ਜੀ ਦੋ ਸ਼ਬਦ ਜਿਹੜਾ ਕਹਿਣਗੇ, ਕਿਉਂਕਿ ਇਹ ਵੀ ਸਮਾਜ ਸੇਵਾ ਦੇ ਕੰਮ ਜਿਹੜੇ ਅਕਸਰ ਕਰਦੇ ਰਹਿੰਦੇ ਨੇ। ਵਿੱਕੀ ਧੀਮਾਨ ਜੀ। ਬਹੁਤ ਹੀ ਸਤਿਕਾਰਯੋਗ ਪਿੰਡ ਮਨਸਾਲੀ ਦੇ ਸਰਪੰਚ ਸਾਹਿਬ, ਸਾਡੇ ਕਾਂਗਰਸੀ ਆਗੂ ਅਤੇ ਸਮਾਜ ਸੇਵੀ ਵੀਰ ਗੁਰਮੀਤ ਸਿੰਘ ਗੋਗੀ ਜੀ ਤੇ ਸਾਡੇ ਵੱਡੇ ਵੀਰ ਬੱਗਾ ਜੀ ਦੇ ਸਹਿਤ ਜਿੰਨੇ ਵੀ ਵੀਰ ਖੜੇ ਆ, ਮੈਂ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਬੁਲਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਵੱਡੇ ਵੀਰ ਗੋਗੀ ਜੀ ਨੇ ਆਖਿਆ ਹੈ ਕਿ ਨਸ਼ੇ ਦੀ ਅਗਰ ਜੜ ਪੁੱਟਣੀ ਹੈ ਤਾਂ ਸਭ ਤੋਂ ਵਧੀਆ ਖੇਡਾਂ ਹੀ ਹੈ। ਖੇਡਾਂ ਦੇ ਕਾਰਨ ਹੀ ਅਸੀਂ ਨਸ਼ੇ ਨੂੰ ਜੜ ਤੋਂ ਪੁੱਟ ਸਕਦੇ ਹਾਂ। ਸੋ ਜਿਵੇਂ ਕਿ ਵੱਡੇ ਵੀਰ ਨੇ ਵੀ ਆਖਿਆ ਤੇ ਇਹ ਇੱਕ ਸੱਚ ਹੈ, ਜਦੋਂ ਤੁਸੀਂ ਖੇਡਾਂ ਕਰਾਉਂਦੇ ਹੋ ਤਾਂ ਜਿਹੜੇ ਛੋਟੇ ਬੱਚੇ ਹੈ ਇਹਨਾਂ ਦਾ ਆਟੋਮੈਟਿਕਲੀ ਖੇਡਾਂ ਦੇ ਵੱਲ ਧਿਆਨ ਚਲਾ ਜਾਵੇਗਾ ਤੇ ਜਦੋਂ ਖੇਡਾਂ ਦੇ ਵੱਲ ਧਿਆਨ ਬੱਚੇ ਦਾ ਚਲਾ ਗਿਆ ਤਾਂ ਉਹ ਨਸ਼ੇ ਵੱਲ ਮੂੰਹ ਹੀ ਨਹੀਂ ਕਰੇਗਾ। ਸੋ ਬਹੁਤ ਵਧੀਆ ਤੁਸੀਂ ਉਪਰਾਲਾ ਕੀਤਾ। ਜੇਤੂ ਟੀਮ, ਖਾਸ ਕਰ ਸਾਡੇ ਕੀਪਰ ਭਾਜੀ ਨੇ ਵਿਕਟ ਕੀਪਿੰਗ ਕਰਦੇ ਇਹਨਾਂ ਦੇ ਸੱਟ ਲੱਗੀ, ਉਸ ਤੋਂ ਬਾਅਦ ਵੀ ਮੈਦਾਨ ਦੇ ਵਿੱਚ ਇਹ ਖੜੇ ਰਹੇ, ਬਹੁਤ ਵਧੀਆ ਕੀਪਿੰਗ ਕੀਤੀ। ਸਾਰੇ ਬਹੁਤ ਵਧੀਆ ਖੇਲੇ, ਜਿਹੜੇ ਜਿੱਤੇ ਉਹਨਾਂ ਨੂੰ ਵੀ ਵਧਾਈਆਂ, ਜਿਹੜੇ ਨਹੀਂ ਜਿੱਤ ਸਕੇ ਉਹਨਾਂ ਨੂੰ ਵੀ ਵਧਾਈਆਂ। ਅਗਲੇ ਸਾਲ ਆਓ ਸਾਡੇ ਇਲਾਕੇ ਵਿੱਚ, ਸਾਡੇ ਪਿੰਡ ਦੇ ਵਿੱਚ ਤੁਸੀਂ ਟੂਰਨਾਮੈਂਟ ਜਿੱਤ ਕੇ ਜਾਓ। ਮੈਂ ਦੋਨੇ ਟੀਮਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਹੁਣ ਤੀਜੇ ਨੰਬਰ ਦੇ ਤੇ ਦੂਜੇ ਨੰਬਰ ਦੇ ਜਿਹੜੀਆਂ ਟੀਮਾਂ ਰਹੀਆਂ ਨੇ, ਉਹਨਾਂ ਨੂੰ ਗੋਗੀ ਜੀ ਦੇ ਹੱਥੋਂ ਇਨਾਮ ਦਿੱਤੇ ਜਾਣਗੇ। ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਟੀਮਾਂ ਨੂੰ ਬਹੁਤ ਬਹੁਤ ਵਧਾਈ। ਜਿਹੜੇ ਜਿੱਤੇ ਆ ਉਹਨਾਂ ਨੂੰ ਵੀ ਵਧਾਈ, ਜਿਹੜੇ ਨਹੀਂ ਜਿੱਤੇ ਉਹ ਵੀ ਅੱਗੇ ਵਾਸਤੇ ਬੜੀ ਕੋਸ਼ਿਸ਼ ਕਰੋ ਤੇ ਤੁਸੀਂ ਵੀ ਸਾਰੇ ਜਿੱਤ ਕੇ ਜਾਓ। ਸਾਡੇ ਅੱਜ ਦੇ ਮੁੱਖ ਮਹਿਮਾਨ ਗੁਰਮੀਤ ਸਿੰਘ ਗੋਗੀ ਟੇਢੇਵਾਲ, ਇਹਨਾਂ ਦਾ ਵੀ ਅਸੀਂ ਪਿੰਡ ਚ ਆਇਆਂ ਨੂੰ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਬੜੇ ਲੀਡਰ ਦੇਖੇ ਆ, ਗੋਗੀ ਜੀ ਬੜੇ ਠ- ਠੰਡੇ ਸੁਭਾਅ ਦੇ ਬੰਦੇ ਨੇ। ਲੀਡਰ ਤਾਂ ਖੜਦੇ ਨਹੀਂ ਕਿ ਮੈਨੂੰ ਤਾਂ ਕਾਹਲੀ ਸੀ, ਮੈਂ ਡਿਊਟੀ ਛੱਡ ਕੇ ਆਇਆ ਤਾ, ਪਰ ਇਹਨਾਂ ਨੇ ਬਹੁਤ ਹੌਸਲਾ ਰੱਖਿਆ, ਕਹਿੰਦੇ ਨਹੀਂ ਤੁਸੀਂ ਬੈਠੋ, ਅਸੀਂ ਮੈਚ ਬ੍ਰੇਕ ਨਹੀਂ ਕਰਾਉਣਾ ਤੇ ਪੂਰਾ ਕਰਕੇ ਹੀ ਜਾਣਾ, ਕੋਈ ਗੱਲ ਨਹੀਂ। ਸਾਡੇ ਗੋਗੀ ਜੀ ਬਹੁਤ ਵਧੀਆ ਲੀਡਰ ਹੈ, ਅਸੀਂ ਇਹਨਾਂ ਦੇ ਨਾਲ ਆ, ਜਿੱਥੇ ਵੀ ਮਤਲਬ ਕੋਈ ਵੀ ਕੰਮ ਹੋਵੇ ਸਾਡੇ ਇਹਨਾਂ ਨੇ ਬਹੁਤ ਕੰਮ ਕਰੇ ਆ। ਕੋਈ ਵੀ ਕੰਮ ਹੋਵੇ ਜਦੋਂ ਵੀ ਫੋਨ ਕਰਦੇ ਸਾਡੇ ਨਾਲ ਖੜਦੇ ਆ। ਹਾਲਾਂਕਿ ਜਿਹੜੇ ਜਿੱਤੇ ਉਹ ਲੀਡਰ ਨਹੀਂ ਖੜਦੇ, ਪਰ ਇਹ ਸਾਡੇ ਨਾਲ ਖੜਦੇ ਆ। ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਆ ਪਿੰਡ ਦਾ ਆਇਆਂ ਦਾ। ਬਾਕੀ ਟੀਮ ਨੂੰ ਮੈਂ ਬੇਨਤੀ ਕਰੂੰਗਾ ਵੀ ਆਪਣੇ ਆਪਣੇ ਪਿੰਡ 'ਚ, ਹਰੇਕ ਪਿੰਡ 'ਚ ਗਰਾਊਂਡ, ਸਾਡੇ ਪਿੰਡ 'ਚ ਪਿਛਲੇ ਪੰਜਾਹ ਸਾਲ ਤੋਂ ਸਾਡਾ ਪਿੰਡ ਬਸ ਰਿਹਾ ਇਸ ਪਿੰਡ 'ਚ ਗਰਾਊਂਡ।
ਜਦੋਂ ਮੈਂ ਸਰਪੰਚੀ ਨੂੰ ਖੜਦਾ, ਮੇਰਾ ਪਹਿਲਾ ਵਾਅਦਾ ਸੀ ਮੈਂ ਗਰਾਊਂਡ ਬਣਾ ਕੇ ਦਊਂ। ਗਲੀਆਂ ਨਾਲੀਆਂ ਦੇ ਕੰਮ ਹੈ, ਇਹ ਚੱਲੀ ਜਾਂਦੇ ਆ, ਇਹ ਤਾਂ ਸੱਪਾ ਸੱਪ ਵਾਂਗੂ ਤੁਰਦੇ ਆ, ਇਹ ਤਾਂ ਹੋ ਹੀ ਜਾਣੇ ਆ। ਉਹ ਜਿਹੜਾ ਬੱਚਿਆਂ ਨੂੰ ਖੇਡਣ ਵਾਸਤੇ ਸਾਨੂੰ ਬੜਾ ਦੁੱਖ ਲੱਗਦਾ ਸੀ, ਦੂਏ ਗਰਾਊਂਡ 'ਤੇ ਬੱਚੇ ਖੇਡਣ ਨਾਲ ਲੜਾਈਆਂ ਆਉਂਦੀਆਂ ਸੀ, ਉਹ ਕਹਿੰਦੇ ਸਾਡੇ ਗਰਾਊਂਡ ਤੇ ਤੁਹਾਡੇ ਪਿੰਡ ਗਰਾਊਂਡ ਨਹੀਂ, ਸਾਨੂੰ ਬੜੀ ਸ਼ਰਮ ਆਉਂਦੀ ਸੀ ਕਿ ਉਹ ਸਾਡੇ ਪਿੰਡ 'ਚ ਬੱਚੇ ਨੂੰ ਖੇਡਣ ਵਾਸਤੇ ਗਰਾਊਂਡ ਨਹੀਂ। ਇਸ ਕਰਕੇ ਇਹ ਖਾਸ ਕਰਕੇ ਸੁਰਿੰਦਰ ਪ੍ਰਧਾਨ ਜੀ ਜਿਹੜੇ ਬਣੇ ਹੋਏ ਆ, ਸਾਡੇ ਕਮੈਂਟਰੀ ਵਾਲੇ ਫੌਜੀ ਸਾਹਿਬ ਰਾਜੂ ਜੀ, ਬੜੀ ਵਧੀਆ ਕਮੈਂਟਰੀ ਕਰੀ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਇਹਨਾਂ ਵਾਸਤੇ ਤਾੜੀਆਂ ਮਾਰਿਓ ਕਮੈਂਟਰੀ ਵਾਲਾ ਸਾਹਿਬ, ਫੌਜੀ ਸਾਹਿਬ ਵਾਸਤੇ।
ਤੇ ਬਹੁਤ ਬਹੁਤ ਧੰਨਵਾਦ। ਸਾਡੇ ਪਿੰਡ ਦੀ ਬਹੁਤ ਬਹੁਤ ਪਿਛੜਾ ਪਿੰਡ ਦਾ, ਸਾਡੇ ਪਿੰਡ ਨੂੰ ਮਾਣ ਆ। ਸਾਡੇ ਪਿੰਡ ਦੇ ਬੰਦੇ ਦੋ ਸਬ ਇੰਸਪੈਕਟਰ ਲੱਗੇ ਹੋਏ ਆ ਸਾਡੇ ਪਿੰਡ ਦੇ ਮੁੰਡੇ। ਤੇ ਦੇਖੋ ਜੀ, ਆਹ ਪਿੰਡ ਦਾ ਫੌਜੀ ਆ ਮੁੰਡਾ, ਦੇਸ਼ ਦੀ ਸੇਵਾ ਕਰ ਰਿਹਾ। ਪਿਛੜਾ ਪਿੰਡ ਸਾਡਾ, ਅੱਗੇ ਵਧ ਰਿਹਾ ਹੈ। ਸਾਡੇ ਬਹੁਤ ਹੀ ਸੀਨੀਅਰ ਪੱਤਰਕਾਰ ਆਰ ਟੀ ਵੀ ਦੇ ਸ਼ਮਸ਼ੇਰ ਸਿੰਘ ਬੱਗਾ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਇਹ ਵੀ ਚੰਗੀਆਂ ਮਾੜੀਆਂ ਖਬਰਾਂ ਜੋ ਵੀ ਆ, ਸੱਚ ਦੀ ਆਵਾਜ਼ ਉਠਾਉਂਦੇ ਆ ਜੀ। ਇਹਨਾਂ ਦਾ ਵੀ ਪਿੰਡਾਂ ਦੇ ਬਹੁਤ ਬਹੁਤ ਧੰਨਵਾਦ ਜੀ। ਸਾਡੇ ਪੱਤਰਕਾਰ ਜੀ, ਇੱਕ ਪੱਤਰਕਾਰ ਹੀ ਚੌਥਾ ਥੰਮ ਹੈ ਜਿਹੜੇ ਉਹ ਵੀ ਸੱਚ ਬੋਲਦੇ। ਗੋਦੀ ਮੀਡੀਆ ਦਾ ਤੁਹਾਨੂੰ ਪਤਾ ਹੀ ਹੈ ਵੀ ਕਿਆ ਕੁਛ ਹੋ ਰਿਹਾ। ਮੈਂ ਬਹੁਤਾ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਮੈਂ ਸਰਕਾਰੀ ਮੁਲਾਜ਼ਮ ਕਰਨ ਨੂੰ ਮੇਰੀ ਫੋਟੋ ਵੀ ਲੱਗ ਸਕਦੀ ਹੈ, ਕਿਉਂਕਿ ਐਂਟੀ ਪਾਰਟੀ ਵਾਲੇ ਬਹੁਤ ਹੈ। ਸੋ ਬਹੁਤ ਬਹੁਤ ਧੰਨਵਾਦ ਜੀ ਆਇਆਂ ਦਾ ਜੀ। ਸਤਿ ਸ੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ ਤੁਸੀਂ ਦੇ ਦਿਓ, ਮੈਂ ਦੇ ਦੂੰ ਬੜਾ ਇੱਕ ਮੈਂ ਤੁਹਾਨੂੰ ਦੇ ਦਿਓ।
ਇੱਕ ਮਿੰਟ।
ਮੈਂ
ਆ ਜਾਓ,
ਆ ਜਾਓ ਜੀ, ਆ ਜਾਓ।
ਆ ਜਾ ਦੋ ਮਿੰਟ, ਆ ਜਾ
ਲਓ ਜੀ, ਥੱਲੇ ਬੈਠ ਜਾਓ।
ਆਜੋ ਸਰਪੰਚ ਸਾਹਿਬ।
ਲਓ ਜੀ, ਜਿਹੜੀ ਟੀਮ ਨੂੰ ਇੱਕ ਨਗਦ ਇਨਾਮ ਜਿਹੜਾ ਦਿੱਤਾ ਜਾ ਰਿਹਾ ਹੈ ਗੁਰਮੀਤ ਸਿੰਘ ਗੋਗੀ ਟੇਡੇਵਾਲ ਅਤੇ ਵਿੱਕੀ ਧੀਮਾਨ ਜੀ ਵੱਲੋਂ, ਜੋ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ। ਤੇ ਅਗਲੀ ਟੀਮ ਦੁੱਗਰੀ ਦੀ।
ਦੁੱਗਰੀ ਆਈ ਨਹੀਂ ਹੈਗੀ, ਮੁੰਡਾ ਫੋਨ ਆ ਗਿਆ ਸੀਗਾ, ਉਹਨੇ ਆ ਨਹੀਂ ਕਦੇ ਜਾਣਾ।
ਥੋੜੇ ਥੋੜੇ ਇਨਾਮ ਜਿਹੜੇ ਹੈਗੇ ਆ,
ਨਾਮ ਵੰਡ ਸਮਾਰੋਹ,
ਇਨਾਮ ਵੰਡ ਸਮਾਰੋਹ ਸ਼ੁਰੂ ਹੋਣ ਲੱਗਾ ਹੈ ਜੀ। ਤੇ
ਬਹੁਤ ਬਹੁਤ ਧੰਨਵਾਦ ਸ਼ਮਸ਼ੇਰ ਬੱਗਾ ਜੀ ਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਲਾਈਵ ਪ੍ਰਸਾਰਣ ਚਲਾਇਆ। ਇਹਨਾਂ ਨੂੰ ਨਾਮ ਨਾਲ ਸਨਮਾਨਿਤ ਕੀਤਾ ਜਾ ਰਿਹਾ। ਭਾਈ ਯੂਥ ਕਲੱਬ ਬੁੱਤੀ ਜੀ ਵੱਲੋਂ ਜੋ ਆ ਨਹੀਂ ਸਕੇ ਉਹਨਾਂ ਦੇ ਪੁੱਤਰ ਉਹਨਾਂ ਦੇ ਸੁਪੁੱਤਰ ਨੂੰ ਇਨਾਮ ਦਿੱਤਾ ਜਾ ਰਿਹਾ ਹੈ। ਇਹਨਾਂ ਨੂੰ ਵੰਡ ਸਮਾਰੋਹ ਨਾਲ ਸਨਮਾਨਿਤ ਕੀਤਾ ਜਾ ਰਿਹਾ।
ਹੈਲੋ।
ਦਵਿੰਦਰ ਸਿੰਘ ਜੀ ਨਾਮ ਦਾ ਪ੍ਰਧਾਨ, ਕਮੇਟੀ ਦੇ ਪ੍ਰਧਾਨ ਸੁਰਿੰਦਰ ਸਿੰਘ ਜੀ ਦਾ ਬਹੁਤ ਉਪਰਾਲਾ ਸੀ, ਸਨਮਾਨਿਤ ਕੀਤਾ ਜਾ ਰਿਹਾ। ਤੇ ਤਾੜੇ ਸਿਕੰਦਰ ਜੀ ਨੂੰ ਵੀ ਇਨਾਮ ਨਾਲ ਸਨਮਾਨਿਤ ਕੀਤਾ ਜਾ ਪਹੁੰਚਣ ਦੇ ਕਾਰਨ, ਬਹੁਤ ਬਹੁਤ ਧੰਨਵਾਦ।
ਰਿੰਮੀ ਰਿੰਮੀ
ਰਿੰਮੀ ਭਾਜੀ ਨੂੰ ਵੀ ਇਨਾਮ ਨਾਲ ਸਨਮਾਨਿਤ ਕੀਤਾ ਜਾ ਰਿਹਾ ਆ, ਬਹੁਤ ਧੰਨਵਾਦ। ਭਾਈ ਜਵਾਕ ਜਵਾਕਾਂ ਨੂੰ ਬੇਨਤੀ ਹੈ, ਬਿਲੇ, ਸ਼ਬੀ, ਨੰਨੂ, ਨੱਚ, ਜਤਨ, ਭਜਨ, ਉਹ ਲਾਟੀ, ਉਹ ਗੁਰਪ੍ਰੀਤ, ਨਿਤਨ, ਪੀਟੂ, ਪੀਟੂ,
ਆ ਜਾਓ, ਆ ਜਾਓ, ਆ ਵੀ ਆ ਜਾਓ। ਹੈਲੋ।
ਸੈਕਟਰੀ ਸੰਜੂ, ਕਰਨ ਭਾਜੀ, ਲਵਲੀ ਸਿੰਘ ਜੀ, ਸਾਡਾ ਸਾਰਾ ਪਿੰਡ ਪਿੰਡ ਮਨਸਾਲੀ ਤੁਹਾਡਾ ਬਹੁਤ ਬਹੁਤ ਧੰਨਵਾਦ। ਟੂਰਨਾਮੈਂਟ ਤੇ ਪਹੁੰਚਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਮਸਕਾਰ ਪਿਆਰੇ ਦਰਸ਼ਕੋ, ਅੱਜ ਅਸੀਂ ਪਿੰਡ ਮਨਸਾਲੀ ਵਿਖੇ ਅੱਠਵਾਂ ਕ੍ਰਿਕਟ ਟੂਰਨਾਮੈਂਟ ਜਿਹੜਾ ਕਰਾਇਆ ਗਿਆ ਪਿੰਡ ਵੱਲੋਂ। ਸਾਡੇ ਪਿੰਡ ਦੇ ਵਿੱਚ ਅੱਜ ਬਹੁਤ ਸਾਰੀਆਂ ਟੀਮਾਂ ਨੇ ਭਾਗ ਲਿਆ। ਪਿੰਡ ਮਨਸਾਲੀ ਜਿਹੜਾ ਕਿ ਰੋਪੜ ਜ਼ਿਲ੍ਹੇ ਦਾ ਇੱਕ ਲਾਸਟ ਪਿੰਡ ਪੈਂਦਾ ਹੈ, ਘਨੌਲੀ ਤੋਂ ਚੰਡੀਗੜ੍ਹ ਮਾਰਗ ਨੂੰ ਜਾਣ ਵਾਲੀ ਸੜਕ ਦੇ ਉੱਤੇ ਪਿੰਡ ਪੈਂਦਾ ਹੈ ਤੇ ਬਹੁਤ ਹੀ ਵਧੀਆ ਗੱਲ ਹੈ ਜਿਹੜਾ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਗਿਆ। ਸਾਡੇ ਨਾਲ ਗੁਰਮੀਤ ਸਿੰਘ ਗੋਗੀ ਆ ਟੇਡੇਵਾਲ, ਜਿਹੜੇ ਕਿ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਨੇ। ਗੋਗੀ ਜੀ, ਅੱਜ ਸਾਡੇ ਪਿੰਡ ਦੇ ਵਿੱਚ ਪਹੁੰਚੇ ਆ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਅੱਜ ਅੱਜ ਨੌਜਵਾਨਾਂ ਨੇ ਜਿਹੜਾ ਉਪਰਾਲਾ ਕੀਤਾ ਉਹਦੇ ਬਾਰੇ ਦੋ ਸ਼ਬਦ ਜਰਾ।
ਬੱਗਾ ਜੀ, ਬਹੁਤ ਖੁਸ਼ੀ ਦੀ ਗੱਲ ਹੈ ਜਿਹੜਾ ਅੱਜ ਇਹਨਾਂ ਨੇ ਪਿੰਡ ਮਨਸਾਲੀ ਦੇ ਵਿੱਚ ਇੱਕ ਟੂਰਨਾਮੈਂਟ ਜਿਹੜਾ ਕਰਵਾਇਆ ਹੈ, ਔਰ ਇਸ ਗੱਲ ਦੀ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਕਿ ਤਕਰੀਬਨ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਤਕਰੀਬਨ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ, ਜਿਹਨਾਂ ਕਿ ਹੋ ਜਿਹੜੇ ਸਾਡਾ ਯੂਥ ਹੈ ਜਾਂ ਜਿਹੜੇ ਸਾਡੇ ਛੋਟੇ ਬੱਚੇ ਆ, ਉਹਨਾਂ ਨੂੰ ਇੱਕ ਵਧੀਆ ਸੁਨੇਹਾ ਮਿਲਦਾ। ਉਹ ਸੁਨੇਹਾ ਇਹ ਮਿਲਦਾ ਵੀ ਇਹ ਜਿਹੜਾ ਖੇਡਾਂ ਦੇ ਪ੍ਰਤੀ ਉਹਨਾਂ ਦਾ ਰੁਝਾਨ ਉਹ ਵਧੇਗਾ। ਜਦੋਂ ਹੁਣ ਤੁਸੀਂ ਦੇਖ ਰਹੇ ਹੋ ਟੂਰਨਾਮੈਂਟ ਦੇ ਵਿੱਚ ਜਿਹੜੇ ਦਰਸ਼ਕ ਤੌਰ ਤੇ ਬੱਚੇ ਆਏ ਨੇ, ਕੋਈ ਅੱਠ ਦਸ ਅੱਠ ਦਸ ਸਾਲ ਦੇ ਬੱਚੇ ਨੇ, ਉਹਨਾਂ ਦਾ ਵੀ ਉਤਸ਼ਾਹ ਵੱਧਦਾ, ਉਹ ਵੀ ਟੂਰਨਾਮੈਂਟ ਦੇਖਦੇ ਨੇ, ਉਹਨਾਂ ਦਾ ਵੀ ਦਿਲ ਕਰਦਾ ਕਿ ਅਸੀਂ ਕ੍ਰਿਕਟ ਖੇਡੀਏ, ਅਸੀਂ ਕੋਈ ਵੀ ਗੇਮ ਖੇਡੀਏ। ਤਾਂ ਸੋ ਜਿਹੜਾ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਦਰਿਆ ਵਗ ਰਿਹਾ, ਉਹਨੂੰ ਕਿਤੇ ਨਾ ਕਿਤੇ ਠੱਲ ਪੈਣ ਦੀ ਅਸੀਂ ਆਸ ਔਰ ਉਮੀਦ ਇਹਨਾਂ ਉਪਰਾਲਿਆਂ ਨਾਲ ਕਰ ਸਕਦੇ ਹਾਂ।
ਬਿਲਕੁਲ, ਮੈਂ ਇਹ ਗੱਲ ਜਰਾ ਤੁਹਾਡੀ ਬਹੁਤ ਹੀ ਵਧੀਆ ਹੈ, ਕਿਉਂਕਿ ਅੱਜ ਸਾਡਾ ਜਿਹੜਾ ਨੌਜਵਾਨ ਬੱਚੇ ਹੈ, ਜਦੋਂ ਵੱਡਿਆਂ ਨੂੰ ਇਨਾਮ ਲੈਂਦੇ ਦੇਖਦੇ ਆ ਤਾਂ ਉਹ ਵੀ ਸੋਚਦੇ ਆ ਵੀ ਮੈਂ ਵੀ ਵੱਡਾ ਹੋਊਂਗਾ ਤੇ ਇਨਾਮ ਹਾਸਲ ਕਰੂੰਗਾ, ਪਰ ਨਸ਼ਿਆਂ ਵੱਲ ਤੋਂ ਜ਼ਰੂਰ ਹਟੇਗਾ ਉਹ।
ਬਿਲਕੁਲ ਜੀ ਬਿਲਕੁਲ, ਮੈਂ ਕਹਿੰਦਾ ਵੀ ਇਹ ਤਕਰੀਬਨ ਮੈਂ ਤਾਂ ਸਾਰੇ ਹੀ ਸਾਥੀਆਂ ਨੂੰ ਇਹੀ ਅਪੀਲ ਕਰਦਾ ਵੀ ਤੁਹਾਨੂੰ ਤਕਰੀਬਨ ਆਪਣੇ ਆਪਣੇ ਪਿੰਡਾਂ ਦੇ ਵਿੱਚ ਇਹ ਉਪਰਾਲੇ ਕਰ ਲੈਣੇ ਚਾਹੀਦੇ ਆ। ਉਪਰਾਲੇ ਕਰਨ ਤਾਂ ਜੋ ਜਿਹੜਾ ਹੋਰ ਸਾਡੀ ਨਈ ਜਨਰੇਸ਼ਨ ਹੈ, ਉਹਨਾਂ ਦਾ ਜਿਹੜਾ ਧਿਆਨ ਹੈ ਉਹ ਖੇਡਾਂ ਦੇ ਪ੍ਰਤੀ ਵਧੇ, ਉਹ ਖੇਡਾਂ ਦੇ ਵਿੱਚ ਆਪਣਾ ਰੁਝਾਨ ਵੱਧ ਲੈ ਕੇ ਆਉਣ, ਤਾਂ ਸੋ ਜਿਹੜੇ ਆ ਨਸ਼ਿਆਂ ਦੇ ਵੱਲ ਸਾਡਾ ਪੰਜਾਬ ਹੌਲੀ ਹੌਲੀ ਨਸ਼ਿਆਂ ਦੇ ਦਰਿਆ ਦੇ ਵਿੱਚ ਡੁੱਬਦਾ ਜਾ ਰਿਹਾ, ਅਸੀਂ ਉਹਨੂੰ ਕਿਤੇ ਨਾ ਕਿਤੇ ਬਚਾਉਣ ਦੀ ਕੋਸ਼ਿਸ਼ ਕਰ ਸਕੀਏ।
ਬਿਲਕੁਲ, ਤੇ ਮੈਂ ਇਹ ਵੀ ਚਾਹਾਂਗਾ ਗੋਗੀ ਜੀ ਵੀ ਜਿਵੇਂ ਕਿ ਅੱਜ ਨਸ਼ੇ ਜਿਹੜੇ ਆ, ਪੁਲਿਸ ਤੇ ਆਪਾਂ ਗੱਲ ਛੱਡ ਦਿੰਦੇ ਆ, ਅਸੀਂ ਸਰਕਾਰਾਂ ਤੇ ਸਿੱਟ ਦਿੰਦੇ ਆ, ਨਸ਼ੇ ਨੂੰ ਖਤਮ ਕਰਨ ਵਾਸਤੇ ਸਾਡਾ ਨੌਜਵਾਨ ਵੀ ਅੱਗੇ ਆਉਣ।
ਬਿਲਕੁਲ ਜੀ, ਦੇਖੋ ਅਗਰ ਅਸੀਂ ਕਹਿੰਦੇ ਹਾਂ ਕਿ ਅਸੀਂ ਗੱਲ ਤੁਹਾਡੀ ਸਹੀ ਹੈ, ਅਗਰ ਜੇ ਕਹੀਏ ਨਾ ਵੀ ਪੁਲਿਸ ਜਾਂ ਸਰਕਾਰਾਂ ਇਕੱਲਾ ਨਸ਼ਾ ਨਹੀਂ ਖਤਮ ਕਰ ਸਕਦੀਆਂ, ਇਹਦੇ ਨਾਲ ਸਾਨੂੰ ਸਾਰਿਆਂ ਨੂੰ ਸਮਾਜ ਦੇ ਵਿੱਚ ਹਰ ਇੱਕ ਇਨਸਾਨ ਨੂੰ ਸਾਨੂੰ ਵੱਧ ਚੜ੍ਹ ਕੇ ਉਹਨਾਂ ਇਹਦੇ ਵਿੱਚ ਸਾਨੂੰ ਆਪਣੇ ਉਪਰਾਲੇ ਕਰਨੇ ਚਾਹੀਦੇ ਆ, ਤਾਂ ਜੋ ਅਸੀਂ ਰਲ ਮਿਲ ਕੇ ਇਸ ਨਸ਼ੇ ਨੂੰ ਖਤਮ ਕਰ ਦਈਏ। ਨਸ਼ਾ ਕੋਈ ਅੱਜ ਕੱਲ੍ਹ 'ਚ ਸਟਾਰਟ ਨਹੀਂ ਹੋਇਆ, ਕਾਫੀ ਪੁਰਾਣਾ ਨਸ਼ਾ ਚੱਲ ਰਿਹਾ ਹੈ। ਕੁਛ ਸਰਕਾਰਾਂ ਦੀਆਂ ਗਲਤੀਆਂ ਲਗਾ ਲਓ ਜਾਂ ਕੋਈ ਇੱਕ ਦੇਸ਼ ਵਿਰੋਧੀ ਲੋਕ ਨੇ ਜਿਹੜੇ ਜਿਹੜੇ ਉਹਨਾਂ ਦੀਆਂ ਗਲਤੀਆਂ ਕਰਕੇ ਜਿਹੜੇ ਪੰਜਾਬ ਦੇ ਵਿੱਚ ਸਾਡੇ 'ਚ ਇੰਨਾ ਨਸ਼ਾ ਵਧਿਆ ਹੋਇਆ। ਅਗਰ ਅਸੀਂ ਸਾਰੇ ਹੀ ਰਲ ਕੇ ਇਸ ਲੜਾਈ ਦੇ ਵਿੱਚ ਕੁੱਦਾਂਗੇ, ਇਸ ਲੜਾਈ ਦੇ ਵਿੱਚ, ਤਾਂ ਕਿਤੇ ਅਸੀਂ ਜਾ ਕੇ ਮੁਸ਼ਕਿਲ ਨਾਲ ਇਸ ਨਸ਼ੇ ਤੋਂ ਅਸੀਂ ਜਿੱਤ ਪਾ ਸਕਦੇ ਹਾਂ, ਇਸ ਨਸ਼ੇ ਨੂੰ ਆਪਣੇ ਪੰਜਾਬ ਦੇ ਵਿੱਚੋਂ ਜੜ੍ਹਾਂ ਪੁੱਟ ਕੇ ਬਾਹਰ ਸੁੱਟ ਸਕਦੇ।
ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਸਾਡਾ ਮੇਨ ਅੱਜ ਨਸ਼ੇ ਹੀ ਰਹਿ ਗਿਆ, ਹੋਰ ਸਾਰਾ ਕੁਝ ਠੀਕ ਹੈ। ਪਰ ਮੈਂ ਸਰਕਾਰਾਂ ਨੂੰ ਇਹ ਵੀ ਕਹਾਂਗਾ ਕਿ ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਵੱਲ ਵੀ ਧਿਆਨ ਦੇਣ, ਕਿਉਂਕਿ ਸਾਡੀ ਸੜਕ ਦਾ ਬੜਾ ਮਾੜਾ ਹਾਲ ਹੈ।
ਬਿਲਕੁਲ ਜੀ, ਇਹ ਤਾਂ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਔਰ ਮੈਂ ਵੀ ਦੇਖਦਾ ਤਕਰੀਬਨ ਕਾਫੀ ਪਿੱਛੇ ਲੰਬੇ ਅਰਸੇ ਤੋਂ ਮੇਰਾ ਇੱਧਰ ਆਉਣਾ ਜਾਣਾ ਲੱਗਿਆ ਹੋਇਆ ਵੀ ਜੋ ਜਿਵੇਂ ਹੈ, ਜਿਵੇਂ ਜਿਹੜੀਆਂ ਸਰਕਾਰਾਂ ਨੇ ਪਹਿਲਾਂ ਸੱਤਾ 'ਚ ਆਉਣ ਤੋਂ ਪਹਿਲਾਂ ਉਹ ਵੱਡੇ ਵੱਡੇ ਵਾਅਦੇ ਕੀਤੇ ਸੀ, ਮੇਰੇ ਖਿਆਲ ਨਾਲ ਉਹਨਾਂ ਨੂੰ ਤਾਂ ਇਸ ਏਰੀਏ ਦੇ ਰਸਤੇ ਹੀ ਭੁੱਲ ਗਏ ਨੇ।
ਚਾਹੇ ਸਾਡੇ ਲੋਕਲ ਸੇਵਾਦਾਰ ਨੇ, ਚਾਹੇ ਕੋਈ ਮਿਨਿਸਟਰ ਨੇ, ਉਹ ਤਾਂ ਰਸਤੇ ਹੀ ਭੁੱਲ ਗਏ ਨੇ। ਇਲੈਕਸ਼ਨਾਂ ਤੋਂ ਪਹਿਲਾਂ ਤਾਂ ਉਹਨਾਂ ਨੇ ਬਹੁਤ ਬੜੇ ਬੜੇ ਵਾਅਦੇ ਕੀਤੇ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਕੁੰਭਕਰਨ ਦੀ ਨੀਂਦ ਤੋਂ ਜਾਗੋ ਔਰ ਸਾਡੇ ਹਲਕੇ ਦੇ ਵਿਕਾਸ ਵੱਲ ਧਿਆਨ ਦਿਵੋ। ਤਿੰਨ ਸਾਲ ਦਾ ਸਮਾਂ ਕਰੀਬ ਕਰੀਬ ਬੀਤ ਚੁੱਕਾ ਹੈ ਔਰ ਤੁਹਾਡੇ ਕੋਲੋਂ ਹਲੇ ਤੱਕ ਸਵਾਏ ਪੱਚਾਂ ਤੋਂ ਹੋਰ ਕੋਈ ਕੰਮ ਨਹੀਂ ਹੋਇਆ ਤੁਹਾਡੇ ਕੋਲੋਂ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਜੀ, ਅਸੀਂ ਵੀ ਚਾਹਾਂਗੇ ਕਿ ਇਲਾਕੇ ਦੇ ਵਿਕਾਸ ਵੱਲ ਧਿਆਨ ਦੇਣ ਤਾਂ ਕਿ ਲੋਕ ਜਿਹੜੇ ਅੱਜ ਜਿਹੜਾ ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਕੁਛ ਨਾ ਕੁਛ ਤਾਂ ਹਾਸਲ ਹੋਣ। ਤੇ ਜਿਹੜਾ ਕ੍ਰਿਕਟ ਟੂਰਨਾਮੈਂਟ ਅੱਜ ਕਰਾਇਆ ਗਿਆ ਸਾਡੇ ਪਿੰਡ ਮਨਸਾਲੀ ਵੱਲੋਂ ਅੱਠਵਾਂ, ਤੇ ਮੈਂ ਵੀ ਅਸੀਂ ਵੀ ਪੂਰੀ ਟੀਮ ਜਿਹੜੀ ਹੈ ਇਹਨਾਂ ਨੂੰ ਆਪਣੇ ਪਿੰਡ ਵਾਸੀਆਂ ਦੇ ਜਿਹੜੇ ਨੌਜਵਾਨਾਂ ਨੂੰ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਤੇ ਵਧਾਈ ਦਿੰਦੇ ਹਾਂ ਕਿ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆਉਣ ਵਾਲੇ ਭਵਿੱਖ ਦੇ ਵਿੱਚ ਕਰਦੇ ਰਹਿਣ। ਧੰਨਵਾਦ।